JALALABAD ਪਹੁੰਚੇ ਫਾਜ਼ਿਲਕਾ ਤੋਂ ਡੀਸੀ ਮੈਮ ਸੇਨੂ ਦੁੱਗਲ ਵਰਤਾਂ ਵਾਲੇ ਆਟੇ ਦੇ ਨਾਲ ਹੋਏ ਮਾਮਲੇ ਦੇ ਵਿੱਚ ਕੱਲ ਫੂਡ ਐਂਡ ਸੇਫਟੀ ਵਿਭਾਗ ਦੇ ਵੱਲੋਂ ਲਏ ਗਏ ਸੈਂਪਲ ਡੀਸੀ ਫਾਜ਼ਿਲਕਾ ਦੇ ਵੱਲੋਂ ਕੀਤੇ ਗਏ ਖਾਰਜ। ਜਾਣਕਾਰੀ ਮੁਤਾਬਕ ਅੱਜ ਦਿਨ ਵੀਰਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ ਫਾਜ਼ਿਲਕਾ ਤੋਂ ਡੀਸੀ ਮੈਮ ਸੇਨੂ ਦੁੱਗਲ ਜਲਾਲਾਬਾਦ ਪਹੁੰਚੇ, ਜਿਨ੍ਹਾਂ ਦੇ ਵੱਲੋਂ ਐਸਡੀਐਮ ਦਫ਼ਤਰ ਦੇ ਵਿੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਦੱਸ ਦਈਏ ਕਿ ਵਰਤਾਂ ਵਾਲੇ ਆਟੇ ਦੇ ਨਾਲ ਬਿਮਾਰ ਹੋਏ ਲੋਕਾਂ ਦੇ ਮਾਮਲੇ ਦੇ ਵਿੱਚ ਕੱਲ੍ਹ ਫੂਡ ਐਂਡ ਸੇਫਟੀ ਵਿਭਾਗ ਦੇ ਵੱਲੋਂ ਸੈਂਪਲ ਲਏ ਗਏ ਸੀ, ਜਿਨ੍ਹਾਂ ਸੈਂਪਲਾਂ ਨੂੰ ਅੱਜ ਡੀਸੀ ਫਾਜ਼ਿਲਕਾ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੈਮ ਸੇਨੂ ਦੁੱਗਲ ਡੀਸੀ ਫਾਜ਼ਿਲਕਾ ਨੇ ਕਿਹਾ ਕਿ ਕੱਲ ਫੂਡ ਐਂਡ ਸੇਫਟੀ ਵਿਭਾਗ ਦੇ ਵੱਲੋਂ ਦੁਕਾਨਾਂ ਤੋਂ ਸੈਂਪਲ ਲਏ ਗਏ ਸਨ, ਜੋ ਕਿ ਬੰਦ ਪੈਕੇਜਿੰਗ ਵਾਲੇ ਸੈਂਪਲ ਸਨ, ਜਦ ਕਿ ਜਿਸ ਆਟੇ ਦੇ ਨਾਲ ਲੋਕਾਂ ਦੀ ਸਿਹਤ ਖਰਾਬ ਹੋਈ ਉਹ ਖੁੱਲ੍ਹਾ ਵੇਚਿਆ ਗਿਆ ਸੀ। ਇਹੋ ਜਿਹੇ ਦੇ ਵਿੱਚ ਫੂਡ ਐਂਡ ਸੇਫਟੀ ਵਿਭਾਗ ਦੇ ਵੱਲੋਂ ਲਏ ਗਏ ਸੈਂਪਲ ਡੀਸੀ ਫਾਜ਼ਿਲਕਾ ਦੇ ਵੱਲੋਂ ਖਾਰਜ ਕਰ ਦਿੱਤੇ ਗਏ ਨੇ ਅਤੇ ਜੋ ਲੋਕ ਇਸ ਆਟੇ ਦੇ ਨਾਲ ਬਿਮਾਰ ਹੋਏ ਸੀ ਉਹਨਾਂ ਦੇ ਘਰ ਤੋਂ ਸੈਂਪਲ ਕਲੈਕਟ ਕੀਤੇ ਗਏ ਨੇ। ਡੀਸੀ ਫਾਜ਼ਿਲਕਾ ਨੇ ਕਿਹਾ ਕਿ ਕਲੈਕਟ ਕੀਤੇ ਗਏ ਸੈਂਪਲਾਂ ਨੂੰ ਜਾਂਚ ਦੇ ਲਈ ਲੈਬ ਦੇ ਵਿੱਚ ਭੇਜਿਆ ਜਾਏਗਾ ਅਤੇ ਰਿਪੋਰਟ ਆਉਣ ਤੋਂ ਬਾਅਦ ਬਿਮਾਰ ਹੋਏ ਲੋਕਾਂ ਦੇ ਬਿਆਨਾਂ ਦੇ ਆਧਾਰ ਤੇ ਇਸ ਆਟੇ ਨੂੰ ਵੇਚਣ ਵਾਲੇ ਦੁਕਾਨਦਾਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਦੱਸ ਦਈਏ ਕਿ ਡੀਸੀ ਫਾਜ਼ਿਲਕਾ ਦੇ ਵੱਲੋਂ ਅੱਜ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਅਧੀਨ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਦਾ ਹਾਲ ਚਾਲ ਜਾਣਿਆ ਗਿਆ। ਇਸ ਦੌਰਾਨ ਪ੍ਰਸ਼ਾਸਨ ਨੇ ਇਹ ਵੀ ਅਪੀਲ ਕੀਤੀ ਹੈ ਕਿ ਜੋ ਲੋਕ ਵਰਤਾਂ ਵਾਲੇ ਆਟੇ ਦੇ ਖਾਣ ਨਾਲ ਬਿਮਾਰ ਹੋਏ ਨੇ, ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਏਗਾ। ਦੱਸ ਦਈਏ ਕਿ ਕੱਲ ਸਵੇਰੇ ਤਸਵੀਰਾਂ ਸਾਹਮਣੇ ਆਈਆਂ ਸਨ ਕਿ ਲੋਕ ਵਰਤਾਂ ਵਾਲੇ ਆਟੇ ਦੇ ਨਾਲ ਬਿਮਾਰ ਹੋਏ ਨੇ। ਸ਼ਾਮ ਹੁੰਦੇ ਹੁੰਦੇ ਇੱਕ ਪਰਿਵਾਰ ਸਿਵਲ ਹਸਪਤਾਲ ਪਹੁੰਚਿਆ ਸੀ ਅਤੇ ਦੇਰ ਰਾਤ ਇੱਕ ਮੰਦਿਰ ਦੇ ਵਿੱਚ ਜਗਰਾਤੇ ਦੇ ਦੌਰਾਨ ਵੀ ਕੁਝ ਲੋਕਾਂ ਦੇ ਵੱਲੋਂ ਲੰਗਰ ਖਾਧਾ ਗਿਆ ਸੀ, ਜੋ ਕਿ ਤਬੀਅਤ ਖਰਾਬ ਹੋਣ ਤੋਂ ਬਾਅਦ ਸਿਵਲ ਹਸਪਤਾਲ ਇਲਾਜ ਦੇ ਲਈ ਪਹੁੰਚੇ ਹਨ। ਕਿਸ ਤਰ੍ਹਾਂ ਦੀ ਦਿੱਕਤ ਆਈ ਹੈ ਜੀ ਤੁਹਾਨੂੰ?
ਜੈ ਮਾਤਾ ਦੀ ਜੀ। ਇਹ ਵੀਰੇ ਲੰਗਰ ਖਾਣ ਨਾਲ ਨਾ ਰਾਤ ਜਿਵੇਂ ਆਟੇ ਨਾਲ ਦਿੱਕਤ ਆਈ ਹੈ।
ਹੂੰ ਕਦੋਂ ਖਾਧਾ ਸੀ ਲੰਗਰ?
ਇਹ ਰਾਤ ਖਾਧਾ ਸੀ ਜੀ।
ਰਾਤ ਕਿਹੜੀ ਥਾਂ ਤੇ ਜੀ?
ਮਹਾਂ ਕਾਲੀ ਮੰਦਿਰ ਸੀਗਾ।
ਕੀ ਸੀਗਾ ਪ੍ਰੋਗਰਾਮ ਉੱਥੇ?
ਜਾਗਰਣ ਸੀਗਾ।
ਅੱਛਾ।
ਡੇਲੀ ਹੁੰਦਾ ਜਾਣੀ।
ਜੀ।
ਉੱਥੇ ਗਏ ਸੀਗੇ।
ਕਿੰਨੇ ਲੋਕ ਸੀਗੇ ਉੱਥੇ ਜਿਹੜੇ ਅਹ, ਲੰਗਰ ਖਾਧਾ ਜੀ?
ਰਾਤ ਦਸ ਬਾਰਾਂ ਬੰਦੇ ਸੀਗੇ, ਸਾਰਿਆਂ ਨਾਲ ਹੀ ਹੋ ਗਿਆ ਇਸ ਤਰ੍ਹਾਂ।
ਅੱਛਾ, ਹੁਣ ਬਾਕੀ ਦੇ ਕਿੱਥੇ ਹੈ?
ਬਾਕੀ ਦੇ ਜੀ ਛੁੱਟੀ ਲੈ ਕੇ ਚਲੇ ਗਏ ਨੇ।
ਜੀ। ਕੀ ਤੁਹਾਨੂੰ ਕੀ ਪ੍ਰੋਬਲਮ ਕੀ ਆਈ?
ਮੇਰੇ ਕੁਛ ਦਿੱਕਤ ਆ ਰਹੀ ਹੈ। ਘਬਰਾਹਟ ਹੋ ਰਹੀ ਸੀ, ਉੱਠਿਆ ਨਹੀਂ ਜਾ ਰਿਹਾ।
ਹੂੰ ਹੂੰ ਇੱਥੇ ਹੁਣ ਕਦੋਂ ਦੇ ਤੁਸੀਂ ਐਡਮਿਟ ਹੋ?
ਮੈਂ ਰਾਤ ਦਾ ਹੀ ਹਾਂ ਵੀਰੇ।
ਰਾਤ ਦੀ ਇੱਥੇ?
ਹਾਂਜੀ।
ਹੁਣ ਠੀਕ ਹੈ ਤਬੀਅਤ?
ਹਾਂਜੀ, ਫਿਫਟੀ ਪਰਸੈਂਟ ਫਰਕ ਹੈ ਹੁਣ।
ਪੰਜਾਹ ਪਰਸੈਂਟ ਫਰਕ ਹੈ?
ਹਾਂਜੀ।
ਠੀਕ ਹੈ। ਅ, ਹੁਣ ਮੈਮ ਆਈ ਸੀ, ਡੀਸੀ ਮੈਮ ਆਈ ਸੀ?
ਹਾਂਜੀ ਹਾਂਜੀ।
ਅ, ਕੀ ਗੱਲਬਾਤ ਕੀਤੀ ਉਹਨਾਂ ਨੇ?
ਬਸ ਇਹੀ ਦੱਸਿਆ ਸੀਗਾ ਵੀ ਹੁਣ ਫਰਕ ਹੈ।
ਜੀ।
ਹਾਂਜੀ, ਬਾਕੀ ਹੋ ਜਾਏਗਾ ਸਹੀ ਨੇ, ਇੰਪਰੂਵਮੈਂਟ ਹੋ ਰਹੀ ਹੈ।
ਖਾਧਾ ਤੁਸੀਂ ਕੀ ਸੀਗਾ ਉੱਥੇ? ਮਤਲਬ ਕਿ ਕਿਹੜੀ ਇਹੋ ਜਿਹੀ ਚੀਜ਼ ਸੀ? ਚਾਵਲ ਸੀ, ਆਟੇ ਦੀ ਕੋਈ ਬਣੀ ਚੀਜ਼ ਸੀ, ਕੀ ਸੀਗਾ?
ਇਹ ਪੁੜੀਆਂ ਖਾਧੀਆਂ ਸੀ ਜੀ।
ਪੂੜੀਆਂ ਸੀ?
ਚਾਵਲ ਆਟਾ ਕਹਿੰਦੇ ਉਹ।
ਅੱਛਾ, ਤੇ ਇਹ ਰੈਗੂਲਰ ਹੀ ਉੱਥੇ ਲੰਗਰ ਲੱਗਦਾ ਜੀ?
ਹਾਂਜੀ, ਡੇਲੀ ਹੁੰਦਾ।
ਕੀ ਨਾਂ ਹੈ ਤੁਹਾਡਾ?
ਵਿਪਨ ਜੀ।
ਕਿੱਥੇ ਰਹਿੰਦੇ ਹੋ?
ਜਲਾਲਾਬਾਦ।
ਕਿਹੜੀ ਜਗ੍ਹਾ?
ਗਲੀ ਮਾਛੀਰਾਮ ਹਲਵਾਈ।
ਠੀਕ।
ਅ, ਜੋ ਕੱਲ ਇਨਸੀਡੈਂਸ ਹੋਇਆ, ਜੋ ਜਿਸ ਤਰ੍ਹਾਂ ਦਾ ਅ, ਮਾਮਲੇ ਸਾਹਮਣੇ ਆਏ ਹੈ ਕਿ ਆਟੇ ਦੇ ਨਾਲ ਲੋਕ ਜਿਹੜੇ ਆ ਬਿਮਾਰ ਹੋਏ ਆ, ਉਹਦੇ ਚ ਹੁਣ ਕੀ ਕਰ ਪ੍ਰਸ਼ਾਸਨ?
ਅੱਜ ਉਹਦੀ ਡਿਟੇਲਡ ਮੀਟਿੰਗ ਕੀਤੀ ਗਈ ਸੀ। ਜੋ ਵੀ ਫੂਡ ਸੈਂਪਲਿੰਗ ਵਾਲਿਆਂ ਨੇ ਫੂਡ ਸੈਂਪਲਸ ਭਰੇ ਸੀ, ਅਸੀਂ ਉਹ ਦੁਬਾਰਾ ਭਰ ਰਹੇ ਹਾਂ ਫੂਡ ਸੈਂਪਲਸ, because ਮੈਨੂੰ ਇਹ ਪਤਾ ਲੱਗਿਆ ਸੀ ਕਿ ਜਿਹੜੀ ਸ਼ਾਪ ਤੋਂ ਇਹਨਾਂ ਨੇ ਫੂਡ ਸੈਂਪਲ ਭਰੇ ਆ, ਉਹਨਾਂ ਨੇ ਜਿਹੜਾ ਲੂਜ਼ ਆਟਾ ਹੈ ਉਹ ਡਿਸਟਰੋਏ ਕਰਤਾ ਸੀ। ਹੁਣ ਅਸੀਂ ਪੇਸ਼ੈਂਟਸ ਤੋਂ ਸੈਂਪਲ ਮੰਗਵਾ ਰਹੇ ਹਾਂ ਕਿ ਪੇਸ਼ੈਂਟਸ ਕੋਲ ਕਿਹੜਾ ਆਟਾ ਪਿਆ, ਕਿਉਂਕਿ ਪਹਿਲੇ ਦਿਨ ਹੀ ਉਹਨਾਂ ਨੇ ਖਰੀਦਿਆ ਸੀ, ਹਲੇ ਪੇਸ਼ੈਂਟਸ ਕੋਲ ਆਟਾ ਪਿਆ। ਉਹ ਸੈਂਪਲ ਫੂਡ ਜਾਣਗੇ, ਫਿਰ ਉਹਨਾਂ ਦੇ ਬਿਆਨ ਤੇ ਕਾਰਵਾਈ ਹੋਏਗੀ ਕਿ ਇਹ ਆਟਾ ਉਹਨਾਂ ਨੇ ਕਿਹੜੀ ਸ਼ਾਪ ਤੋਂ ਖਰੀਦਿਆ ਸੀ, because ਜਿਹੜੀ ਜੋ ਸਾਡੀ ਇਨਫੋਰਮੇਸ਼ਨ ਸੀ, ਜਿਸ ਸ਼ਾਪ ਤੋਂ ਆਟਾ ਖਰੀਦਿਆ ਸੀ ਉਹਨੇ ਲੂਜ਼ ਆਟਾ ਜਿਹੜਾ ਵੇਚਿਆ ਸੀ ਉਹ ਡਿਸਟਰੋਏ ਕਰਤਾ ਔਰ ਜਿਹੜੇ ਪੈਕੇਟ ਸੀ ਉਹ ਫੂਡ ਸੈਂਪਲਿੰਗ ਲਈ ਦਿੱਤੇ, ਵਿਚ is not acceptable. ਅਸੀਂ ਉਹਨਾਂ ਨੂੰ ਦੁਬਾਰਾ ਕਿਹਾ ਕਿ ਜਿੰਨਾ ਜਿਹੜੇ ਜਿਹੜੇ ਪੇਸ਼ੈਂਟਸ ਕੋਲ ਆਟਾ ਪਿਆ, ਉਹ ਲਓ ਆਟਾ, ਉਹਦੀ ਫੂਡ ਸੈਂਪਲਿੰਗ ਕਰਕੇ ਦੁਬਾਰਾ ਭੇਜੋ।
ਮੈਡਮ, ਪੂਰੀ ਜਾਂਚ ਤੋਂ ਬਾਅਦ ਕਿਹੋ ਜਿਹੀ ਜਿਹੜੀ ਕਾਰਵਾਈ ਕੀਤੀ ਜਾਵੇਗੀ?
ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਜੀ। ਜੋ ਵੀ ਹੋਏਗਾ, ਐਫ ਆਈ ਆਰ ਤਾਂ ਅਸੀਂ ਲੌਂਚ ਕਰਤੀ, ਜੋ ਵੀ ਜਿਹਦਾ ਵੀ ਨਾਮ ਸਾਹਮਣੇ ਆਏਗਾ ਅਸੀਂ ਉਹਦੇ ਖਿਲਾਫ ਕਾਰਵਾਈ
ਮੈਮ, ਕਿੰਨੇ ਹੁਣ ਤੱਕ ਪੇਸ਼ੈਂਟ ਸਾਹਮਣੇ ਆਈ ਹੈ ਇੰਨਾ ਇਫੈਕਟ?
ਕੱਲ ਛਿਆਲੀ ਪੇਸ਼ੈਂਟਸ ਦਾ ਆ ਰਿਹਾ ਕਿ ਛਿਆਲੀ ਪੇਸ਼ੈਂਟਸ ਆਏ ਹੈ ਤੇ ਮਾਈਨਰ ਥੋੜਾ ਜਿਹਾ ਉਹਨਾਂ ਨੂੰ ਸੀ ਵੋਮਿਟਿੰਗਸ ਔਰ ਉਹ ਫਰਸਟ ਏਡ ਵਗੈਰਾ ਦੇ ਕੇ ਚਲੇ ਗਏ। ਕੁਝ ਇੱਕ ਪੇਸ਼ੈਂਟਸ ਨੂੰ ਰਾਤ ਵੀ ਉਹਨਾਂ ਨੇ ਰੱਖਿਆ, ਡ੍ਰਿਪ ਵਗੈਰਾ ਲਗਾਈ ਹੈ ਤੇ ਫਿਲਹਾਲ ਕੱਲ ਵਾਲੇ ਸਾਰੇ ਪੇਸ਼ੈਂਟਸ ਚਲੇ ਗਏ, but we had come to know ਕਿ ਕੱਲ ਜਗਰਾਤੇ 'ਚ ਵੀ ਇਸ ਤਰ੍ਹਾਂ ਕੁਝ ਹੋਇਆ। We are going to see the patients, ਜਿਹੜੇ ਦੋ ਤਿੰਨ ਪੇਸ਼ੈਂਟਸ ਹਸਪੀਟਲ ਹੈ ਉਹਨਾਂ ਨੂੰ।
ਮੈਮ, ਕਈ ਪੇਸ਼ੈਂਟ ਹੈ ਜਿਹੜੇ ਘਰ ਦੇ ਵਿੱਚ ਹੀ ਹੈ, ਜਿਹੜੇ ਹਸਪੀਟਲ ਤਾਈਂ ਜਿਹੜੇ ਨਹੀਂ ਗਏ, ਪ੍ਰਸ਼ਾਸਨ ਨੂੰ
ਤੁਹਾਡੇ ਕੋਲ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਸਾਨੂੰ ਦੇ ਦਿਓ, we will examine them also, ਕਰਾ ਦਾਂਗੇ।
ਜੀ, ਤੇ ਮੈਮ ਅੱਜ ਤੁਸੀਂ ਵਿਜ਼ਿਟ ਕਰ ਰਹੇ ਹੋ ਅ, ਸਾਰੇ ਪੇਸ਼ੈਂਟਸ ਨੂੰ ਮਿਲ ਰਹੇ?
ਜੀ। ਜੀ ਜੀ, ਹਸਪੀਟਲ ਜਿਹੜੇ ਪੇਸ਼ੈਂਟਸ ਉਹਨਾਂ ਨੂੰ ਮਿਲਣ ਜਾ ਰਹੀ ਹੈ। ਇੱਕ ਦੋ ਪੇਸ਼ੈਂਟਸ ਆ ਕੇ ਮੈਨੂੰ ਇੱਥੇ ਮਿਲ ਕੇ ਗਏ, ਉਹ ਆਟਾ ਵੀ ਦੇ ਕੇ ਗਏ ਹੈ। ਅਸੀਂ ਉਹ ਆਟੇ ਦੀ ਸੈਂਪਲਿੰਗ ਦੁਬਾਰਾ ਕਰਾਂਗੇ ਜੀ।
Thank you, thank
ਜੀ ਸਰ, ਕੀ ਸਿਚੁਏਸ਼ਨ ਹੈ ਸਰ ਹੁਣ ਐਟ ਪ੍ਰੈਜ਼ੈਂਟ?
ਸਰ, ਜਿਹੜਾ ਆਟੇ ਤੋਂ ਬਾਅਦ ਦੀ ਫੂਡ ਪੁਆਇਜ਼ਨਿੰਗ ਦੇ ਕੇਸਸ ਸੀਗੇ, ਛਿਆਲੀ ਕੇਸ ਸਾਡੇ ਕੋਲ ਜਿਹੜੇ ਡਾਕੂਮੈਂਟਡ ਰਿਪੋਰਟਡ ਹੈ ਤੇ ਉਹਨਾਂ ਦੇ ਵਿੱਚੋਂ ਸਾਰੇ ਪੇਸ਼ੈਂਟ, ਸਭ ਤੋਂ ਵੱਡੀ ਵਧੀਆ ਗੱਲ ਹੈ ਵੀ ਉਹ ਬਿਲਕੁਲ ਸ- ਤੰਦਰੁਸਤ ਹੈ, ਸਟੇਬਲਸ ਹੈ। ਇਸ ਸਮੇਂ ਐਟ ਪ੍ਰੈਜ਼ੈਂਟ ਸਾਡੇ ਕੋਲ ਪੰਜ ਪੇਸ਼ੈਂਟ ਸਿਵਲ ਹਸਪੀਟਲ 'ਚ ਇਲਾਜ ਲੈ ਰਹੇ ਹੈ ਔਰ ਉਹ ਪੰਜਾਂ ਦੀ ਹਾਲਤ ਵੀ ਬਿਲਕੁਲ ਠੀਕ ਹੈ।
ਸਰ, ਤਬੀਅਤ ਦੌਰਾਨ ਮੇਨ ਦਿੱਕਤ ਕੀ ਆਈ ਹੈ ਪੇਸ਼ੈਂਟਾਂ ਨੂੰ?
ਇਹ ਐਕਚੁਅਲੀ ਪਤਾ ਕਿ ਜੀ ਕਿੱਟੂ ਦਾ ਆਟਾ ਖਾਣ ਨਾਲ ਗੈਸਟਰਾਈਟਸ ਹੁੰਦਾ ਹੈ, ਪਪਾ ਦਾ ਪੇਸ਼ੈਂਟ ਨੂੰ ਵੋਮਟਿੰਗ ਹੋ ਰਹੀ ਸੀਗੀ, ਘਬਰਾਹਟ ਹੋ ਰਹੀ ਸੀਗੀ। ਇਹ ਕੋਈ ਆਟਾ ਜਾਂ ਤਾਂ ਪੁਰਾਣਾ ਹੈ ਜਾਂ ਉਸ 'ਚ ਕੋਈ ਅਡਲਟ੍ਰੇਸ਼ਨ ਹੈ, ਉਸ ਲਈ ਫੂਡ ਟੀਮਸ ਕੰਮ ਕਰ ਰਹੀ ਹੈ।
ਸਰ, ਕਿੰਨੇ ਟੋਟਲ ਪੇਸ਼ੈਂਟ ਕਿੰਨੇ ਆ ਸਿਵਲ ਪ੍ਰਾਈਵੇਟ ਲਗਾ ਕੇ?
ਸਰ ਦੇਖੋ, ਜਿਹੜਾ ਘਰਾਂ ਦੇ ਪੇਸ਼ੈਂਟਸ ਬਾਰੇ ਤਾਂ ਕੋਈ ਗਿਣਤੀ ਬਾਰੇ ਨਹੀਂ ਦੱਸਿਆ ਜਾ ਸਕਦਾ। ਛਿਆਲੀ ਪੇਸ਼ੈਂਟ ਡਾਕੂਮੈਂਟਰੀ ਸਾਡੇ ਕੋਲ ਰਿਪੋਰਟ ਹੋਏ ਆ,
ਰਿਪੋਰਟ ਹੋਏ ਜੀ।
ਜਿਨ੍ਹਾਂ ਦੀ ਡਾਕੂਮੈਂਟੇਸ਼ਨ ਹੈ ਸਾਡੇ ਕੋਲ ਛਿਆਲੀ ਹੈ ਜੀ।
ਦੱਸਿਆ ਇਹ ਜਾ ਰਿਹਾ ਨਾ ਜੀ ਸੌ ਤੋਂ ਵੱਧ ਪੇਸ਼ੈਂਟ ਹੈਗੇ ਆ ਜਿਨ੍ਹਾਂ ਨੂੰ ਕਿਸੇ ਨੂੰ
ਨਹੀਂ ਸਰ, ਸਾਰੇ ਸਾਡੀ ਹੋਮ ਜਿਹੜੀ ਹਾਊਸ ਟੂ ਹਾਊਸ ਟੀਮਸ ਗਈਆਂ, ਜਿਹੜਾ ਜੋ ਹਸਪੀਟਲਸ 'ਚ ਪੇਸ਼ੈਂਟ ਰਿਪੋਰਟ ਕੀਤੇ ਆ ਉਹ ਛਿਆਲੀ ਹੈ। ਹੁਣ ਕਿੰਨਿਆਂ ਨੇ ਖਾਧਾ ਇਹ ਨਹੀਂ ਆਪਾਂ ਦੱਸ ਸਕਦੇ, ਆਟਾ ਘਰਾਂ 'ਚ ਕਿੰਨੇ ਬੰਦੇ ਨੇ ਖਾਧਾ।
ਅ, ਤੁਸੀਂ ਕੱਲ ਤੁਹਾਡਾ ਵਰਸ਼ਨ ਸੀ ਕਿ ਅ, ਤੁਸੀਂ ਟੀਮਸ ਬਣਾਈਆਂ ਜਿਹੜੀਆਂ house to
house to house teams ਪਹਿਲਾਂ ਉੱਥੇ ਜਾ ਰਹੀਆਂ ਜੀ ਜਿੱਥੇ ਅਫੈਕਟਡ ਪੇਸ਼ੈਂਟਸ ਆ, ਠੀਕ ਹੈ। ਉਦੋਂ ਬਾਅਦ ਜਿਹੜੀਆਂ ਪੇਸ਼ੈਂਟਸ ਜਿੱਥੇ ਨਾਰਮਲ ਪੇਸ਼ੈਂਟਸ ਹੁੰਦਾ ਹੈ, ਇਹ ਇੱਕ ਸਿਸਟਮ ਹੁੰਦਾ ਹੈ, ਪ੍ਰਾਇੋਰਟੀਜ਼ ਸੈਟਲ ਹੁੰਦੀ ਹੈ। ਪਹਿਲਾਂ ਤਾਂ ਜਿੱਥੇ ਅਫੈਕਟਡ ਆ ਉੱਥੇ ਜਾਵਾਂਗੇ, ਫਿਰ ਬਾਕੀਆਂ ਕੋਲ ਜਾਵਾਂਗੇ, ਕਿਉਂਕਿ ਸਭ ਤੋਂ ਪਹਿਲਾਂ ਇੰਪੋਰਟੈਂਟ ਇਸ਼ੂ ਹੁੰਦਾ ਵੀ ਜਿਹੜੇ ਪੇਸ਼ੈਂਟਸ ਆ ਉਹਨਾਂ ਨੂੰ ਟਰੀਟ ਕੀਤਾ ਜਾਵੇ। ਉਸ 'ਤੇ ਅਸੀਂ ਫੋਕਸ ਕਰਦੇ ਹੋਏ ਇੱਥੇ ਆਪਦੇ ਹਸਪੀਟਲ 'ਚ ਅਸੀਂ ਕਲੀਅਰ ਕੱਟ ਡਾਇਰੈਕਸ਼ਨ ਦੇ ਦਿੱਤੀਆਂ ਸੀਗੀਆਂ ਵੀ ਇੱਥੇ ਹਸਪੀਟਲ ਦੇ ਵਿੱਚ ਪੇਸ਼ੈਂਟ ਦਾ ਹਰ ਕਿਸਮ ਦਾ ਟਰੀਟਮੈਂਟ ਫ੍ਰੀ ਕੀਤਾ ਜਾਏਗਾ, ਕਿਉਂਕਿ ਸਾਡੇ ਕੋਲ ਰਿਪੋਰਟਸ ਆ ਰਹੀਆਂ ਸੀ ਵੀ ਕੁਝ ਪ੍ਰਾਈਵੇਟ ਹਸਪੀਟਲ 'ਚ ਪੇਸ਼ੈਂਟਸ ਦੇ ਕਾਫੀ ਪੈਸੇ ਖਰਚ ਹੋਏ ਆ। ਤਾਂ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਦੇ ਸਾਰੇ ਵਰਕਰਸ ਨੂੰ ਸਭ ਨੂੰ ਕਿਹਾ ਵੀ ਸਾਰੇ ਪੇਸ਼ੈਂਟਸ ਨੂੰ ਕਹੋ ਹਸਪੀਟਲ ਆਉਣ, ਇੱਥੇ ਸਾਰਾ ਇਲਾਜ ਮੁਫਤ ਕੀਤਾ ਜਾਏਗਾ।
ਜੀ ਸਰ, ਕੋਈ ਪਤਾ ਲੱਗਿਆ ਜਿਹੜੀਆਂ ਪ੍ਰਾਈਵੇਟ ਟੀਮਸ ਹੈ ਕੋਈ ਉਹ ਨੰਬਰ ਆਫ ਪੇਸ਼ੈਂਟਸ ਪਤਾ ਲੱਗਿਆ ਜਿਹੜੇ ਘਰ ਦੇ ਵਿੱਚ ਹੀ ਹੈਗੇ?
ਸਰ, ਇਹ ਤਾਂ ਪੋਸੀਬਲ ਹੀ ਨਹੀਂ ਨਾ ਜੀ ਕਿ ਜੀ ਕਿੰਨੇ ਪੇਸ਼ੈਂਟ ਹੈ, ਕਿਉਂਕਿ ਜੇ ਕਿਸੇ ਦੇ ਘਰੇ ਮਾੜੀ ਮੋਟੀ ਪ੍ਰੋਬਲਮ ਹੋਈ ਹੈ ਘਰ ਬੈਠਾ, ਆਪਾਂ ਦੱਸ ਨਹੀਂ ਸਕਦੇ ਜੀ ਇਸ ਬਾਰੇ ਨਾ ਕੋਈ। ਤਾਂ ਇਹ ਤਾਂ ਹਾਊਸ ਟੂ ਹਾਊਸ ਜਦੋਂ ਸਾਡੀਆਂ ਟੀਮਾਂ ਜਾਣਗੀਆਂ ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ।
Thank you sir, thank you.